ਵੀਰੋ, ਬੜੀ ਦੇਰ ਦੀ ਮੰਗ ਸੀ ਇਲਾਕੇ ਦੀ, ਐਮਐਲਏ ਸਾਹਿਬਾਨਾਂ ਦੀ, ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ, ਰੱਬ ਨਾ ਕਰੇ, ਤਾਂ ਜੀ ਡੀਐਮਸੀ ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧਰ ਜਾਂ ਪੀਜੀਆਈ। ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ, ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ, ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ। ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਬਰਨਾਲਾ ਕਲਾਂ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ, ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ। ਨਾਲੇ ਤਾਂ ਹਸਪਤਾਲ ਦਾ ਸੌ ਬੈੱਡ ਵਧੂਗਾ ਤੇ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ। ਪੰਜਾਹ ਸੀਟਾਂ ਨੇ ਐਮਬੀਬੀਐਸ ਦੀਆਂ। ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ। ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ, ਸਾਡੇ ਪਿਆਰਿਆਂ ਨੂੰ, ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਹੈ। ਨਹੀਂ ਤਾਂ ਪਹਿਲਾਂ ਕੀ ਕਰਦੇ ਸੀ? ਹਾਰ ਪਾ ਕੇ ਮੁੜ ਜਾਂਦੇ ਸੀ। ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ, ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ। ਤੀਹ ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੋਹਾਲੀ ਵਾਲੇ ਏਅਰਪੋਰਟ ਦੇ ਸਾਹਮਣੇ ਲਾਇਆ ਹੋਇਆ, ਤੀਹ ਫੁੱਟ ਉੱਚਾ, ਤੇ ਮੋਹਾਲੀ ਵਾਲੇ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਹੈ। ਇਸ ਕਾਲਜ ਦਾ ਨਾਂ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ।